ਚੱਲ ਰਿਹਾ ਜਿਹੜਾ 2 ਲੱਖ ਦਾ ਇਨਾਮ ਵਾਲਾ ਟਾਈਮ, ਘੜੀ ਦਿਖਾ ਦਿੰਦੇ ਆ ਸਰ, ਪਲੀਜ਼ ਇੱਧਰ ਨੂੰ ਘੁਮਾਇਓ। ਕਿੰਨਾ ਸਮਾਂ ਟੋਟਲ ਦਿੱਤਾ ਸੀਗਾ ਇਹਦੇ 'ਚ?
ਇਹਦੇ ਵਿੱਚ ਜੀ ਆਪਾਂ 30 ਮਿੰਟ ਦਾ ਸਮਾਂ ਦਿੱਤਾ ਸੀਗਾ ਟੋਟਲ, ਤੇ ਜਿਹਦੇ ਵਿੱਚੋਂ 27 ਸੈਕਿੰਡ, 27 ਮਿੰਟ ਹੋ ਗਏ ਨੇ, 28 ਮਿੰਟ ਹੀ ਹੋ ਚੱਲੇ ਨੇ।
ਹਾਂ ਹਾਂ, ਇਹਦੇ 'ਚੋਂ 20 ਮਿੰਟ ਉਡਾਉਣ ਲਈ ਦਿੱਤੇ ਸੀ,
20 ਮਿੰਟ ਉਡਾਉਣ ਵਾਸਤੇ ਦਿੱਤੇ ਸੀਗੇ, 10 ਮਿੰਟ ਜਿਹੜਾ ਸੀਗਾ ਉਹਦੇ ਵਾਸਤੇ ਗੁੱਡਾ ਆਪਾਂ ਚੜਾ ਕੇ ਹੋਲਡ ਕਰਨਾ ਸੀਗਾ ਹਵਾ ਦੇ ਵਿੱਚ।
ਸਟੇ ਕਰਨਾ। ਅੱਛਾ, ਕੀ ਸਥਿਤੀ ਆ ਅਸਮਾਨ 'ਚ?
ਸਥਿਤੀ ਜੀ ਅਸਮਾਨ ਦੇ ਵਿੱਚ ਤੁਹਾਡੇ ਸਾਹਮਣੇ ਹੀ ਆ, ਉਹਦੇ ਵਿੱਚੋਂ ਗੁੱਡੇ ਰਹਿ ਗਏ ਨੇ ਸਾਰੇ ਦੋ ਤਿੰਨ, ਬਾਕੀ ਸਾਰੇ ਸੀ ਜਿਹੜੇ ਉਹ ਡਿਸਕੁਆਲੀਫਾਈ ਹੋ ਚੁੱਕੇ ਨੇ। ਹੁਣ ਜਿਹੜਾ ਆਪਾਂ ਸਮੇਂ ਦਾ ਇੰਤਜ਼ਾਰ ਕਰਦੇ ਹਾਂ, 2 ਮਿੰਟ ਬਾਅਦ ਤੁਹਾਡੇ ਸਾਹਮਣੇ ਰਿਜ਼ਲਟ ਆ ਜਾਏਗਾ ਜੀ।
ਤੁਸੀਂ ਸਰ 2 ਮਿੰਟ ਦਿਓ ਜਾਣਕਾਰੀ ਜੀ ਪਲੀਜ਼, ਇਧਰਲੇ ਪਾਸੇ ਅੱਗੇ ਨੂੰ ਆ ਜਾਓ ਤੁਸੀਂ ਵੀ ਸਰ। ਸਾਨੂੰ ਜਦੋਂ ਟਾਈਮ ਨੇੜੇ ਆ ਗਿਆ ਸਾਨੂੰ ਪਲੀਜ਼ ਦੱਸ ਦੇਣਾ ਕੀ ਸਥਿਤੀ ਆ।
ਸਰ, ਸਥਿਤੀ ਤਾਂ ਬਹੁਤ ਅੱਛੀ ਹੈਗੀ, ਬਟ ਇਹ ਹੈਗਾ ਕਈ ਲੋਕਾਂ ਨੇ ਜਿਹੜਾ ਡਿਸਕੁਆਲੀਫਾਈ ਕੀਤਾ, ਕਈ ਲੋਕਾਂ ਨੇ ਦੂਸਰੇ ਬੰਦਿਆਂ ਨੂੰ ਡਿਸਕੁਆਲੀਫਾਈ ਕਰਾਇਆ ਉਹਨੇ। ਕਿਉਂਕਿ ਜੇ ਤੁਸੀਂ ਦੇਖੋਗੇ, ਅਸੀਂ ਜਿਹੜਾ ਤਿਉਹਾਰ ਮਨਾ ਰਹੇ ਹਾਂ ਤੇ ਇਸ 'ਚ ਹੋਇਆ ਕੀ ਹੈਗਾ ਕਿ ਜਿਵੇਂ ਗੁੱਡੇ ਇੱਧਰੋਂ ਉਡਾ ਰਹੇ ਹਾਂ, ਪਹਿਲੀ ਗੱਲ ਹੈ ਇੱਥੇ ਜਿਹੜੇ ਲੋਕਾਂ ਦਾ ਜਿਹੜਾ ਜਮਘਟ ਹੈਗਾ, ਦੇਖੋ ਅਸੀਂ ਕਿਉਂਕਿ ਤਿਉਹਾਰ ਮਨਾ ਰਹੇ ਹਾਂ, ਅਸੀਂ ਕਿਸੇ ਨੂੰ ਇਹ ਨਹੀਂ ਕਿਹਾ ਹੈਗਾ, ਕਿਉਂਕਿ ਕਿਤੇ ਨਾ ਕਿਤੇ ਬੈਰੀਕੇਟਿੰਗ ਹੁੰਦੀ ਹੈ ਤੇ ਸਭ ਕੁਝ ਹੁੰਦਾ। ਥੋੜ੍ਹਾ ਜਿਹਾ ਅਸੀਂ ਇਹ ਦੇਖ ਰਹੇ ਹਾਂ ਕਿ ਲੋਕੀ ਜਿਹੜੇ ਆ ਕਾਈਟ ਫਲਾਇਰ ਦੇ ਕੋਲ ਖੜ੍ਹੇ ਆ। ਕਈ ਕਾਈਟ ਫਲਾਇਰ ਨੇ ਆ ਕੇ ਇਹ ਕਿਹਾ ਹੈਗਾ ਕਿ ਸਾਡੀ ਜਿਹੜਾ ਧਾਗਾ ਕੱਟਿਆ ਗਿਆ ਜਾਂ ਸਾਡੀ ਕਾਈਟ ਫਾੜ ਦਿੱਤੀ ਗਈ ਹੈ। ਦੂਸਰੀ ਗੱਲ, ਤੁਸੀਂ ਦੇਖੋਗੇ ਜਿਹੜੀ ਹਵਾ 'ਚ ਕਾਈਟ ਉੱਡ ਰਹੀ ਹੈ, ਪਹਿਲੇ ਰਾਊਂਡ 'ਚ 4 ਕਾਈਟਸ ਜਿਹੜੀ ਆ ਬੋ ਕਰਕੇ ਅੱਗੇ ਕਰ ਦਿੱਤੀਆਂ ਗਈਆਂ। ਪਤੰਗ ਉਡਾ ਰਹੇ ਸੀਗੇ, 12 ਬਾਏ 10 ਦੀ ਕਾਈਟ ਮੇਰੇ ਸਾਹਮਣੇ ਉੱਡੀ ਸੀਗੀ, ਉਹਦੀ ਕਾਈਟ ਜਿਹੜੀ ਆ ਹਵਾ 'ਚ ਕੱਟੀਆਂ ਗਈ ਹੈ। ਤੇ ਬਾਕੀ ਇੱਕ ਵਾਰ ਕਾਈਟ ਉੱਡ ਜਾਣ ਤੇ ਸਥਿਤੀ ਤੁਹਾਡੇ ਸਾਹਮਣੇ ਹੈਗੀ ਹੈ।
ਹੁਣ ਹੈਗੀਆਂ ਨੇ ਕੋਈ 2-4 ਹੈਗੇ ਨੇ ਉੱਪਰ ਪਤੰਗ?
ਹਾਂਜੀ, 2-4 ਬਿਲਕੁਲ ਮੈਂ ਪਤੰਗ ਦੇਖ
ਦੋ ਹੈਗੀਆਂ ਭਾਜੀ ਕਹਿ ਰਹੇ, ਦੋ
ਦੋ ਹੈਗੀਆਂ।
ਰਿਹਾ ਹੈਗਾ। ਹਾਂਜੀ, ਦੋ ਪਤੰਗਾਂ
ਹੈਗੀਆਂ ਭਾਜੀ ਕਹਿ ਰਹੇ।
ਅੱਛਾ, ਦੋ ਹੈਗੀਆਂ ਨੇ, ਦੋ ਦਾ ਇੰਤਜ਼ਾਰ ਹੋ ਰਿਹਾ।
ਦਿਖ ਰਹੀਆਂ ਹੈਗੀਆਂ। ਹਾਂਜੀ ਹਾਂਜੀ
ਕਿੰਨੇ
ਹਾਂਜੀ ਹਾਂਜੀ, ਬਸ
ਹਾਂਜੀ
2 ਮਿੰਟ।
ਮਿੰਟ ਹੋ ਗਏ ਆ ਜੀ?
29 ਮਿੰਟ ਹੋ ਗਏ ਜੀ, ਬਸ ਕੁਝ ਸੈਕਿੰਡ ਦਾ।
29:17। ਤੁਸੀਂ ਇਧਰਲੇ ਪਾਸੇ ਸਰ ਆ ਜਾਓ ਪਲੀਜ਼। ਫਾਈਨਲੀ ਰਿਜ਼ਲਟ ਕਿਨੇ ਤੁਸੀਂ ਦੇਣਾ, ਕਿੰਨਾ ਅਨਾਉਂਸ ਕਰਨਾ ਜੀ ਇੱਥੇ ਤੁਸੀਂ ਇਥੋਂ ਟਾਈਮਿੰਗ ਤੋਂ?
ਨਹੀਂ, ਰਿਜ਼ਲਟ ਜਿਊਰੀ ਸਾਡੀ ਬੈਠੀ ਹੈ ਜੀ ਟੇਬਲ ਤੇ, ਰਿਜ਼ਲਟ ਹਾਂਜੀ ਟਾਈਮ ਫਾਈਨਲ ਕਰਾਂਗੇ।
ਹਾਂ, ਟਾਈਮਿੰਗ ਤੁਸੀਂ ਫਾਈਨਲ ਕਰੋਗੇ ਹਨਾ? ਹਾਂ, ਉਹ ਟੀਮ ਕਿੱਥੇ ਬੈਠੀ ਤੁਹਾਡੀ?
ਉਹ ਜਿਊਰੀ ਸਾਹਮਣੇ ਬੈਠੀ, ਟੇਬਲ ਲੱਗਾ ਹੋਇਆ ਜੀ ਉਹ।
ਠੀਕ ਹੈ, ਉਹਨਾਂ ਕੋਲ ਵੀ ਚੱਲਦੇ ਹਾਂ। ਟਾਈਮ ਪਲੀਜ਼ ਇੱਧਰ ਨੂੰ ਘੁਮਾ ਦਿਓ।
ਹਾਂਜੀ ਹਾਂਜੀ, ਟਾਈਮ ਬਸ ਕੁਝ ਸੈਕਿੰਡ ਰਹਿ ਗਏ ਜੀ, ਨਹੀਂ 35 36 ਸੈਕਿੰਡ।
29 ਮਿੰਟ ਤੇ 36 ਸੈਕਿੰਡ ਹੋ ਗਏ ਆ, 37 38 ਸੈਕਿੰਡ ਚੱਲ ਰਿਹਾ। ਔਰ 10 ਮਿੰਟ ਲਾਸਟ ਵਾਲੇ ਦਿੱਤੇ ਸੀਗੇ, 20 ਮਿੰਟ ਉਡਾਉਣ ਨੂੰ ਦਿੱਤੇ ਸੀ, 10 ਮਿੰਟ ਸਟੇ ਕਰਨ ਲਈ ਦਿੱਤੇ ਸੀ ਸਮਾਨ ਦੇ ਵਿੱਚ।
ਹਾਂਜੀ ਹਾਂਜੀ ਹਾਂਜੀ, ਉਹ ਸਟੇ ਆਰਡਰ ਹੈ ਜੀ।
ਇੱਕ ਦੋ ਪਤੰਗ ਜਿਹੜੇ ਹੈਗੇ ਉਹ ਹਜੇ ਉੱਡ ਰਹੇ ਆ, ਮਿੰਟ ਪੂਰੇ ਹੋਣ ਵਾਲੇ ਹੈਗੇ ਆ ਤੇ ਦੋ ਇੱਕ ਦੋ ਹੀ ਨੇ ਨਾ?
ਹਾਂਜੀ ਹਾਂਜੀ, ਇੱਕ ਦੋ ਰਹਿ ਗਏ ਜੀ ਪਤੰਗ ਜਿਹੜੇ ਉੱਡਦੇ ਪਏ ਨੇ ਉਹਨਾਂ।
ਹਾਂ, ਤਾਂ 29 51, 29 52, 29 53, 54, 55, 56, 57, 58, 59, 60, ਜਾਣੀ ਕਿ 30 ਮਿੰਟ ਹੋ ਚੁੱਕਿਆ। ਵਿਸਲ ਵੱਜ ਚੁੱਕੀ ਆ, ਵਿਸਲ ਵੱਜ ਚੁੱਕੀ ਆ, 2 ਲੱਖ ਵਾਲੀ ਵਿਸਲ ਵੱਜ ਚੁੱਕੀ ਆ। 2 ਲੱਖ ਜਿਹਨੂੰ ਮਿਲਣਾ ਹੈ ਉਹਦੀ ਵਿਸਲ ਮਾਰ ਦਿੱਤੀ ਗਈ। ਹੁਣ ਦੇਖਦੇ ਹਾਂ 2 ਲੱਖ ਕਿਹਦੀ ਝੋਲੀ 'ਚ ਪੈਂਦਾ ਹੈ, ਕਿਹੜਾ 2 ਲੱਖ ਲੈ ਕੇ ਜਾਂਦਾ ਹੈ। ਤਾਂ ਫਿਲਹਾਲ ਰਿਜ਼ਲਟ ਜਿਹੜਾ ਇਸ ਪਾਸਿਓਂ ਸ਼ਾਇਦ ਫਾਈਨਲ ਹੋਣਾ ਹੈ। ਤਾਂ ਸਰ ਉਹ ਕਹਿੰਦੇ ਵੀ ਦੋ ਕੁ ਪਤੰਗ ਜਿਹੜੇ ਆ ਉਹ ਅਸਮਾਨ ਦੇ ਵਿੱਚ ਸਟੇ ਹੈਗੇ ਆ, ਕੀ ਸਥਿਤੀ ਹੈ ਇਸ ਟਾਈਮ ਜੀ?
ਹਾਂਜੀ ਸਰ। ਬਸ ਇੱਕ ਪਤੰਗ ਰਹਿ ਗਿਆ ਜੀ ਉਹਦੇ ਵਿੱਚੋਂ, ਇੱਕ ਰਹਿ ਗਿਆ ਜੀ।
ਇੱਕ ਰਹਿ ਗਿਆ ਜੀ। ਹੁਣ ਫਾਈਨਲ ਕਰ ਦਿੱਤਾ ਵੀ ਉਹ ਫਾਈਨਲ ਹੋ ਗਿਆ ਜਾਂ ਨਹੀਂ?
ਨਹੀਂ, ਉਹ ਤਾਂ ਹਲੇ ਉਹਨਾਂ ਦੀ ਮਿੰਤੀ ਹੋਏਗੀ, ਉਹਨੇ ਉੱਪਰੋਂ ਨੀਚੇ ਆਏਗਾ।
ਅੱਛਾ, ਮਿਹਨਤੀ ਕਰਨੀ, ਉਹਨਾਂ ਨੂੰ ਨੀਚੇ ਉਤਾਰ ਰਹੇ ਹੋ, ਕਹਿਤਾ ਉਹਨਾਂ ਨੂੰ ਕਮਾਂਡ ਦਿੱਤੀ ਹੈ ਜੀ?
ਆ ਉਹਨਾਂ ਨੇ ਦੇਤੀ ਕਮਾਂਡ ਜੀ ਉਹਨਾਂ ਨੂੰ।
ਕਮਾਂਡ ਦਿੱਤੀ ਸਰ, ਕਮਾਂਡ ਦਿੱਤੀ ਹੈ ਜੀ ਉਹਨਾਂ ਨੂੰ, ਦੇਖ ਰੇਖ ਚ ਉਤਾਰ ਰਹੇ ਹੋ ਨੀਚੇ।
ਬਿਲਕੁਲ ਕਮਾਂਡ ਦੇ ਦਿੱਤੀ ਹੈ। ਬਿਲਕੁਲ ਬਿਲਕੁਲ, ਕਿਉਂਕਿ ਸਾਡੇ ਜਿਹੜੇ, ਹਾਂਜੀ, ਲਾਸਟ ਇੱਕ ਬੱਚਾ ਹੈ, ਕਿਉਂਕਿ ਇਹ ਤਾਂ ਦੁਬਾਰਾ ਚੜਾਉਣ ਦੀ ਕੋਸ਼ਿਸ਼ ਕਰ ਰਹੇ ਹਾਂ।
ਇੱਕ ਆ ਜਾਂ ਦੋ ਨੇ? ਲਾਸਟ ਇੱਕ ਬਚਿਆ।
ਜਿਹੜਾ ਲਾਸਟ ਇੱਕ ਬੱਚਾ ਸਾਡੇ ਜਿਹੜੇ ਨਾਲ ਸਪੋਰਟਿੰਗ ਹੈਗੇ, ਉਹ ਜਾ ਚੁੱਕੇ ਨੇ ਤੇ ਉਹਨਾਂ ਦੀ ਪਤੰਗ ਉਤਰਵਾ ਰਹੇ ਨੇ।
ਪਲੀਜ਼ ਉਹਨਾਂ ਨੂੰ ਆਪਾਂ ਨੀਚੇ ਉਤਾਰ ਲਈਏ, ਉਹਦੀ ਮਿੰਤੀ ਕਰ ਲਈਏ, ਦੇਖ ਲਈਏ ਸਭ ਤੋਂ ਵੱਡਾ ਸੀ ਜਾਂ ਦੂਜਾ ਵੱਡਾ ਸੀਗਾ। ਇਹ ਕਿਹੜਾ ਹੈਗਾ ਇਹਨਾਂ 'ਚ ਸਰ? ਪਲੀਜ਼ ਦੱਸਿਓ ਸਾਨੂੰ ਉੱਪਰ ਉੱਪਰ ਕਿਹੜਾ ਹੈਗਾ?
ਹਾਂਜੀ, ਇਹ ਜਿਹੜਾ ਹੈਗਾ, ਇਹ ਵਾਈਟ ਵਾਲਾ ਵੀ ਹੈਗਾ।
ਅੱਜ ਇਹਦੇ ਵਿੱਚ ਦੋ ਅੱਖਾਂ ਬਣੀਆਂ ਜੀ।
ਹਾਂਜੀ।
ਇਹ ਕੈਮਰਾਮੈਨ ਨੂੰ ਕਹੂੰਗਾ, ਇਹ ਵਾਲਾ ਪਤੰਗ ਦਾ ਜ਼ਿਕਰ ਕੀਤਾ ਜਾ ਰਿਹਾ, ਇਹ ਵਾਲਾ ਹੀ ਆ ਸਰ? ਪਲੀਜ਼ ਪੁਸ਼ਟੀ ਕਰੋ ਜੀ, ਇਹ ਵਾਲਾ ਹੀ ਹੈ ਜਿਹੜਾ ਇਹ ਵਾਲਾ ਦੋ ਅੱਖਾਂ ਵਾਲਾ?
ਇੱਕ ਇਹ ਵਾਲਾ, ਇੱਕ ਉਹ ਵਾਲਾ, ਦੋ ਵਾਲਾ, ਦੋ ਆ ਜੀ।
ਇਹ ਦੋ ਨੇ। ਪਲੀਜ਼ ਕੈਮਰਾਮੈਨ ਦਿਖਾਵੇ, ਇਹ ਦੋ ਨੇ। ਇੱਕ ਵਾਰੀ ਹੋਰ ਪੁਸ਼ਟੀ ਕਰਿਓ ਸਰ।
ਹਾਂਜੀ, ਇਹ ਵੀ ਹੈਗਾ ਤੇ ਇਹ ਵੀ ਹੈਗਾ, ਇਹ ਵੀ ਹੈਗਾ।
ਇੱਕ ਉਹ ਬਲੂ ਜਿਹੇ ਕਲਰ ਦਾ, ਅਸਮਾਨੀ ਕਲਰ ਦਾ ਔਰ ਇੱਕ ਇਹ ਦੋ ਅੱਖਾਂ ਵਾਲਾ, ਇਹ ਦੋਨੋਂ ਨੇ।
ਹਾਂਜੀ, ਇਹ ਦੋ ਹੈਗੇ, ਇਹ ਦੋ ਹੈਗੇ, ਬਿਲਕੁਲ ਠੀਕ ਹੈ।
ਕੈਮਰਾਮੈਨ ਪਲੀਜ਼ ਉੱਤੇ ਦੋਵੇਂ ਪਤੰਗਾਂ ਦਿਖਾਓ, ਇੱਕ ਬਿਲਕੁਲ ਉੱਪਰ ਆ, ਸਿਰ ਦੇ ਇੱਕ ਨਾਲ ਆ, ਦੋ ਅੱਖਾਂ ਵਾਲਾ। ਇਹ ਦੋ ਪਤੰਗਾਂ ਸਟੈਂਡ ਕਰ ਰਹੀਆਂ ਨੇ। ਇਹਨਾਂ ਦੇ ਵੱਲੋਂ ਕਿਹਾ ਗਿਆ, ਇੱਥੋਂ ਦੀ ਟੀਮ ਦੇ ਵੱਲੋਂ ਇਹ ਜਾਣਕਾਰੀ ਦਿੱਤੀ ਗਈ ਔਰ ਇਹਨਾਂ ਨੂੰ ਉਤਾਰਿਆ ਜਾ ਰਿਹਾ ਹੁਣ ਨੀਚੇ, ਬਿਲਕੁਲ ਨੀਚੇ ਉਤਾਰਿਆ ਜਾ ਰਿਹਾ ਦੋਨਾਂ ਪਤੰਗਾਂ ਨੂੰ।
ਬਿਲਕੁਲ ਬਿਲਕੁਲ ਉਤਾਰੇ ਜਾ ਰਹੇ।
ਦੋਨਾਂ ਦੇ ਵਿੱਚੋਂ ਮਿੰਤੀ ਕੀਤੀ ਜਾਏਗੀ, ਜਿਹੜਾ ਸਭ ਤੋਂ ਵੱਡਾ ਹੋਏਗਾ
ਜਿਹੜਾ ਸਭ ਤੋਂ ਵੱਡਾ ਹੋਏਗਾ ਉਹ ਡੈਫੀਨੇਟਲੀ ਉਹ।
2 ਲੱਖ ਉਹਦਾ।
ਹਾਂਜੀ।
ਤਾਂ ਬਿਲਕੁਲ ਇੰਤਜ਼ਾਰ ਕਰ ਰਹੇ ਸੀ ਸਾਰੇ ਕਿ ਕਦੋਂ 2 ਲੱਖ ਦੀ ਅਨਾਉਂਸਮੈਂਟ ਹੋਵੇ ਔਰ 2 ਲੱਖ ਅਸੀਂ ਲੈ ਕੇ ਜਾਈਏ। ਤਾਂ ਉਹ ਸਮਾਂ ਆ ਚੁੱਕਿਆ ਹੈ। ਉਹ 10 20 ਮਿੰਟ ਪਹਿਲੇ ਵੀ ਨਿਕਲ ਚੁੱਕੇ ਨੇ ਔਰ 10 ਮਿੰਟ ਬਾਅਦ ਵਾਲੇ ਵੀ ਨਿਕਲ ਚੁੱਕੇ ਨੇ ਔਰ ਲਾਸਟ ਹੁਣ ਉਹ ਸਮਾਂ ਜਿਸ ਸਮੇਂ ਦੇ ਵਿੱਚ ਇਹਨਾਂ ਨੂੰ ਜਿਹੜਾ ਅਮਾਉਂਟ ਮਿਲਣੀ ਆ। ਉਹਦੇ ਵਿੱਚ ਦੋ ਪਤੰਗਾਂ ਨੇ ਜੋ ਲਾਸਟ ਤੇ ਟਿਕੀਆਂ ਹੋਈਆਂ ਨੇ, ਉਹਨਾਂ ਨੂੰ ਨੀਚੇ ਉਤਾਰਿਆ ਜਾ ਰਿਹਾ ਹੈਗਾ। ਉਤਾਰ ਕੇ ਇਹਨਾਂ ਦੇ ਵੱਲੋਂ ਇਹ ਕਿਹਾ ਜਾ ਰਿਹਾ ਕਿ ਉਹਦੀ ਮਿੰਤੀ ਕੀਤੀ ਜਾਏਗੀ। ਜੋ ਵੀ ਇਹਨਾਂ ਦੀਆਂ ਕੰਡੀਸ਼ਨਾਂ ਨੇ, ਟਰਮ ਐਂਡ ਕੰਡੀਸ਼ਨਾਂ ਨੇ, ਹਦਾਇਤਾਂ ਨੇ, ਉਹ ਸਾਰੀਆਂ ਇਹਨਾਂ ਦੀਆਂ ਨੇ। ਪਰ ਫਿਲਹਾਲ ਸਿਰਫ ਅਸੀਂ ਤੁਹਾਨੂੰ ਜੋ ਪੁਸ਼ਟੀ ਕਰ ਰਹੇ ਹਾਂ ਉਹ ਇਹਨਾਂ ਦੇ ਮਾਧਿਅਮ ਦੇ ਰਾਹੀਂ ਕਰ ਰਹੇ ਹਾਂ। ਜਿਹੜੇ ਜੱਜਿਸ ਇੱਥੇ ਹੈਗੇ ਨੇ, ਜੋ ਜੱਜਿਸ ਇੱਥੇ ਦੱਸ ਰਹੇ ਨੇ, ਉਹਨਾਂ ਦੇ ਮਾਧਿਅਮ ਦੇ ਨਾਲ ਹੀ ਅਸੀਂ ਤੁਹਾਨੂੰ ਦੱਸ ਰਹੇ ਹਾਂ ਕਿ ਫਿਲਹਾਲ ਕਿਹੜਾ ਪਤੰਗ ਅਸਮਾਨ ਦੇ ਵਿੱਚ ਆ, ਕਿਹੜਾ ਸਟੇ ਕਰ ਰਿਹਾ, ਕਿਹੜਾ ਨਹੀਂ ਕਰ ਰਿਹਾ ਹੈਗਾ, ਉਸ ਦੀ ਪੁਸ਼ਟੀ ਇਹ ਕਰਨਗੇ। ਫਿਲਹਾਲ ਉਨੀ ਦੇਰ ਤੱਕ ਤੁਹਾਨੂੰ ਬਣਨਾ ਪਏਗਾ ਜਿੰਨੀ ਦੇਰ ਤੱਕ ਪਤੰਗਾਂ ਦੀ ਮਿੰਤੀ ਨਹੀਂ ਹੋ ਜਾਂਦੀ। ਤਾਂ ਫਿਲਹਾਲ ਇਸ ਪਾਸੇ ਜਿਹੜੀਆਂ ਟੀਮਾਂ ਬੈਠੀਆਂ ਸੀਗੀਆਂ, ਇਧਰ ਟੀਮਾਂ ਸੀ, ਇਹ ਪਤੰਗ ਉਤਾਰ ਲਿਆ ਗਿਆ ਹੈ। ਆਪ ਇੱਧਰ ਦਿਖਾ ਦਿੱਤਾ ਜਾਵੇ, ਇਹ ਪਤੰਗ ਉਤਾਰ ਲਿਆ ਗਿਆ ਹੈ, ਬਿਲਕੁਲ ਨੀਚੇ ਆ ਔਰ ਇਹਨੂੰ ਉਤਾਰ ਕੇ ਇਹਦੀ ਮਿੰਤੀ ਕੀਤੀ ਜਾਏਗੀ, ਇਹਦੀ ਮਿੰਤੀ ਕੀਤੀ ਜਾਏਗੀ। ਇਸ ਦਾ ਸਾਈਜ਼ ਵੱਡਾ ਹੈ। ਦੂਸਰਾ ਪਤੰਗ ਵੀ ਉਤਾਰਿਆ ਜਾ ਰਿਹਾ ਹੈਗਾ ਇਹਨਾਂ ਅਧਿਕਾਰੀਆਂ ਦੇ ਵੱਲੋਂ, ਦੂਜਾ ਪਤੰਗ ਵੀ ਉਤਾਰਿਆ ਜਾ ਰਿਹਾ ਹੈਗਾ। ਤਾਂ ਫਿਲਹਾਲ ਪਤੰਗ ਇਹ ਉਤਾਰ ਲਿਆ ਗਿਆ, ਇਸ ਦੀ ਮਿੰਤੀ ਕੀਤੀ ਜਾਏਗੀ ਹੁਣ ਅਧਿਕਾਰੀਆਂ ਦੇ ਵੱਲੋਂ। ਇਸ ਦਾ ਸਾਈਜ਼ ਕੀ ਆ, ਇਹਨੂੰ ਇਸ ਪਾਸੇ ਲਿਆਂਦਾ ਜਾ ਰਿਹਾ। ਦੂਜਾ ਪਤੰਗ ਇਹ ਆ, ਇਹ ਦੋਨੇ ਲਾਸਟ ਤੱਕ ਟਿਕੇ ਰਹੇ ਆ। ਇਹ ਇਹਨਾਂ ਦੇ ਵੱਲੋਂ ਇੱਥੋਂ ਕਿਹਾ ਗਿਆ ਲਾਸਟ ਤੱਕ ਇਹ ਪਤੰਗ ਟਿਕੇ ਰਹੇ ਆ ਔਰ ਹੁਣ ਇਹਨਾਂ ਪਤੰਗਾਂ ਦੀ ਮਿੰਤੀ ਹੋਏਗੀ ਔਰ ਮਿੰਤੀ ਤੋਂ ਬਾਅਦ ਜਿਹੜਾ 2 ਲੱਖ ਰੁਪਏ ਦਾ ਇਨਾਮ ਜਿਹੜਾ ਉਹ ਅਨਾਉਂਸ ਕੀਤਾ ਜਾਏਗਾ ਕਿ 2 ਲੱਖ ਰੁਪਈਆ, 2 ਲੱਖ ਰੁਪਈਆ ਜਿਹੜਾ ਉਹ ਕਿਸ ਦੀ ਝੋਲੀ ਦੇ ਵਿੱਚ ਪੈਂਦਾ ਹੈ। ਇਸ ਜਗ੍ਹਾ ਤੇ ਆ ਕੇ ਉਹਨਾਂ ਦੀ ਮਿੰਤੀ ਕੀਤੀ ਜਾਏਗੀ, ਇੱਥੇ ਮਿੰਤੀ ਕੀਤੀ ਜਾਏਗੀ। ਫਿਲਹਾਲ ਤੁਹਾਨੂੰ ਦਿਖਾਉਣੇ ਆ ਇਧਰਲੇ ਪਾਸੇ, ਪਲੀਜ਼ ਕੈਮਰਾਮੈਨ ਇਸ ਪਾਸਿਓਂ ਆ ਕੇ ਤਸਵੀਰ ਜ਼ਰੂਰ ਸਾਂਝੀ ਕੀਤੀ ਜਾਵੇ। ਫੀਤਾ ਇਹਨਾਂ ਦੇ ਕੋਲੇ ਆ, ਮਿੰਤੀ ਕੀਤੀ ਜਾ ਰਹੀ ਆ। ਇਹਨਾਂ ਇਹ ਭਾਜੀ ਕਿਹੜੇ ਪਤੰਗ ਨੇ ਉਹ ਜਿਹੜੇ ਹਵਾ ਚ ਉੱਡੇ ਨੇ?
ਹਾਂਜੀ ਹਾਂਜੀ
ਅੱਛਾ, ਇਹ ਕੰਪੀਟੀਸ਼ਨ 'ਚ ਸੀਗੇ?
ਹਾਂਜੀ ਹਾਂਜੀ।
ਬਿਲਕੁਲ, ਪਲੀਜ਼ ਕਰੋ ਤੁਸੀਂ। ਤਾਂ ਆਹ ਦੇਖ ਲਓ, ਮਾਪਿਆ ਜਾ ਰਿਹਾ ਇਹਨਾਂ ਨੂੰ।
ਕੀ ਸਾਈਜ਼ ਆ ਇਸ ਦਾ, ਕਿਹੜਾ ਜਿੱਤਿਆ ਹੈ, ਹੁਣੇ ਫਾਈਨਲ ਹੋ ਜਾਏਗਾ। ਕਿਹਦੀ ਝੋਲੀ 'ਚ 2 ਲੱਖ ਵਾਲਾ ਇਨਾਮ ਪੈਂਦਾ ਹੈ, ਹੁਣੇ ਫਾਈਨਲ ਹੋ ਜਾਏਗਾ, ਹੁਣੇ ਫਾਈਨਲ ਹੋ ਜਾਏਗਾ। ਤਾਂ ਤੁਸੀਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਫਿਲਹਾਲ ਮਾਪਿਆ ਜਾ ਰਿਹਾ, ਇਹਨਾਂ ਨੂੰ ਨਾਲ ਨੋਟ ਵੀ ਕੀਤਾ ਜਾ ਰਿਹਾ, ਨੋਟ ਵੀ ਕੀਤਾ ਜਾ ਰਿਹਾ। ਔਰ ਫਿਲਹਾਲ ਕੀ ਸਥਿਤੀ ਆ ਹਜੇ ਕੁਝ ਸਮੇਂ ਤੱਕ ਸਾਫ਼ ਹੋਏਗੀ, ਕਿਉਂਕਿ ਹਜੇ ਇਹਨਾਂ ਦਾ ਵਰਕ ਚੱਲ ਰਿਹਾ ਹੈ। 2 ਲੱਖ ਦੀ ਗੱਲ ਆ, 2 ਲੱਖ ਦੀ, 2 ਲੱਖ ਕਿਸ ਨੂੰ ਮਿਲਦਾ ਹੈ, ਕਿਹੜਾ ਥੁੱਕ ਲਾ ਕੇ ਗਿਣ ਕੇ ਲੈ ਕੇ ਜਾਂਦਾ, ਇਹ ਹੁਣੇ ਕਲੀਅਰ ਹੋ ਜਾਊਗਾ 5 ਕਮੈਂਟਾਂ ਦੇ ਵਿੱਚ, 5 ਕਮੈਂਟਾਂ ਦੇ ਵਿੱਚ ਕਲੀਅਰ ਹੋ ਜਾਊਗਾ ਕਿ ਆਹ ਦੇਖ ਲਓ, ਇਹਦੀ ਵੀ ਜਿਹੜੀ ਮਿਹਨਤੀ ਕੀਤੀ ਜਾ ਰਹੀ ਹੈ। ਇਹ ਪਤੰਗ ਹਵਾ ਦੇ ਵਿੱਚ ਲੰਮਾ ਸਮਾਂ ਉੱਡਦੇ ਰਹੇ ਆ ਔਰ ਇਹ ਜਿਹੜੇ ਲਾਸਟ ਤੱਕ ਵੀ ਉੱਡਦੇ ਰਹੇ ਆ, ਇਹਨਾਂ ਦਾ ਸਾਈਜ਼ ਵੀ ਜਿਹੜਾ
5 8।
ਉਹ ਕੀਤਾ ਜਾ ਰਿਹਾ, ਮਾਪਿਆ ਜਾ ਰਿਹਾ, ਇਹਨਾਂ ਦਾ ਵੀ ਸਾਈਜ਼ ਮਾਪਿਆ ਜਾ ਰਿਹਾ। ਤਾਂ ਤੁਸੀਂ ਦੇਖ ਸਕਦੇ ਹੋ ਹੁਣ ਬਸ ਬਿਲਕੁਲ ਨੇੜੇ ਆ, 2 ਲੱਖ ਦੇ ਬਿਲਕੁਲ ਨੇੜੇ ਆ।
ਇਹ ਕਿੰਨੇ ਨੰਬਰ ਵਾਲਾ?
ਨੰਬਰ ਵੀ ਲਿਖੇ ਹੋਏ ਨੇ ਇਹਨਾਂ ਦੇ ਉੱਪਰ, ਕਿਹੜੇ ਨੰਬਰ ਦਾ, ਕਿਸ ਨਾਮ ਦਾ, ਪੂਰਾ ਪ੍ਰੋਪਰ। ਫਿਲਹਾਲ ਇਸ ਪਾਸੇ, ਇਸ ਪਾਸੇ, ਇਸ ਪਾਸੇ ਵੀ, ਇਸ ਪਾਸੇ, ਇਸ ਪਾਸੇ ਵੀ ਮਿੰਤੀ ਕੀਤੀ ਜਾਏਗੀ। ਸਾਰਿਆਂ ਦੇ ਸਾਈਜ਼ ਲਿਖੇ ਜਾ ਰਹੇ ਨੇ, ਤਾਂ ਨਾਮ ਲਿਖੇ ਜਾ ਰਹੇ ਨੇ, ਸਾਈਜ਼ ਇਹ ਤੁਸੀਂ ਇੱਧਰ ਨੋਟ ਕੀਤੇ ਜਾ ਰਹੇ ਨੇ, ਇਸ ਦੇ ਉੱਪਰ ਨੋਟ ਕੀਤਾ ਜਾ ਰਿਹਾ ਔਰ ਨੋਟ ਕਰਕੇ ਦੇਖਿਆ ਜਾ ਰਿਹਾ ਕਿਸ ਦਾ ਪਤੰਗ ਵੱਡਾ ਹੈ, ਕਿਸ ਕੌਣ ਹੈ, ਕਿਸ ਨੇ ਨਾਮ ਜਿੱਤਿਆ। ਪਲੀਜ਼ ਸਰ, ਤਾਂ ਅਗਲੇ ਪਤੰਗ ਦੀ ਜਿਹੜੀ ਮਿੰਤੀ ਆ ਉਹ ਕਰਨ ਲੱਗੇ ਨੇ, ਅਗਲੇ ਪਤੰਗ ਦੀ ਜਿਹੜੀ ਮਿੰਤੀ ਆ ਉਹ ਕਰਨ ਲੱਗੇ ਨੇ ਇਹ ਅਧਿਕਾਰੀ। ਤਾਂ ਹੁਣ ਦੇਖਦੇ ਹਾਂ ਕਿ ਕਿਸ ਦੀ ਇਹ ਦੋ ਦੱਸਿਆ ਜਾ ਰਿਹਾ ਸੀ ਕਿ ਲਾਸਟ ਤੱਕ ਦੱਸਿਆ ਜਾ ਰਿਹਾ ਸੀ ਕਿ ਸ਼ਾਇਦ ਇਹਨਾਂ ਦੇ, ਫਿਲਹਾਲ ਇਸ ਦੇ ਉੱਪਰ ਵੀ ਫੀਤਾ ਵੱਜਣ ਲੱਗਾ। ਲਾਸਟ ਤੱਕ ਇਹ ਦੱਸੇ ਸੀ ਦੋ ਕਿ ਇਹ ਦੋ ਜਿਹੜੇ ਆ ਉਹ ਟਿਕਦੇ ਰਹੇ ਆ, ਲਾਸਟ ਤੱਕ ਰਹੇ ਆ। ਹੁਣ ਦੇਖਦੇ ਆ ਨਾ ਲਾਸਟ ਦੇ ਵਿੱਚੋਂ ਕਿਹਦਾ ਪਤੰਗ ਜਿਹੜਾ ਉਹ ਤਾਂ ਫਿਲਹਾਲ ਇਸ ਨੂੰ ਮਾਪਿਆ ਜਾ ਰਿਹਾ, ਇਸ ਨੂੰ ਮਾਪਿਆ ਜਾ ਰਿਹਾ, ਇਸ ਨੂੰ ਮਾਪਿਆ ਜਾ ਰਿਹਾ। ਤਾਂ ਬੜੀ ਜਲਦਬਾਜ਼ੀ ਆ, ਕਿਉਂਕਿ ਇਨਾਮ 2 ਲੱਖ ਦਾ ਹੈ, 2 ਲੱਖ ਦੀ ਗੱਲ ਆ ਔਰ ਇਸ ਦਾ ਸਾਈਜ਼ ਮਾਪਿਆ ਜਾ ਰਿਹਾ। ਇਸ ਨੂੰ ਵੱਡਾ ਕਿਹਾ ਜਾ ਰਿਹਾ ਲੋਕਾਂ ਦੇ ਵੱਲੋਂ, ਆਵਾਜ਼ਾਂ ਪਿੱਛੋਂ ਆ ਰਹੀਆਂ ਨੇ, ਵੱਡਾ ਇੱਕ ਨਾਲ ਇੱਕ ਨਾਲ ਇੱਕ, ਹਾਂ ਬਿਲਕੁਲ। ਕਿੰਨਾ ਕਿੰਨਾ ਨੰਬਰ ਹੈ ਸਰ ਇਹ?
ਇਹ ਨਾ ਸੀਰੀਅਲ ਨੰਬਰ 124 ਹੈ।
ਓਕੇ, ਤਾਂ ਇਹਨਾਂ ਨੂੰ ਮਾਪਿਆ ਗਿਆ। ਹੁਣ ਦੇਖਦੇ ਹਾਂ ਇਸ ਦਾ ਸਾਈਜ਼ ਦੇਖਣ 'ਚ ਔਰ ਮਾਪਣ 'ਚ ਕੀ ਫਰਕ ਨਿਕਲਦਾ ਹੈ। ਤਾਂ ਫਿਲਹਾਲ ਅਨਾਉਂਸਮੈਂਟ ਜਿਹੜੀ ਆ ਬਸ ਕੁਝ ਹੀ ਸਕਿੰਟਾਂ ਦੇ ਵਿੱਚ ਹੋਣ ਵਾਲੀ ਆ, ਕੁਝ ਹੀ ਸਕਿੰਟਾਂ ਦੇ ਵਿੱਚ ਅਨਾਉਂਸਮੈਂਟ ਹੋਣ ਵਾਲੀ ਆ। ਤਾਂ ਫਿਲਹਾਲ ਤੁਸੀਂ ਦੇਖ ਸਕਦੇ ਹੋ ਕਿ ਇਸ ਪਾਸੇ ਇਸ ਦਾ ਏਰੀਆ ਕੱਢਿਆ ਜਾ ਰਿਹਾ, ਹੁਣ ਉਸ ਦਾ ਏਰੀਆ ਕੱਢਿਆ ਜਾ ਰਿਹਾ ਔਰ ਇਹਨਾਂ ਦੇ ਏਰੀਆ ਕੱਢਣ ਤੋਂ ਬਾਅਦ, ਉਹਨਾਂ ਦੇ ਏਰੀਆ ਕੱਢਣ ਤੋਂ ਬਾਅਦ ਦੇਖਿਆ ਜਾਏਗਾ ਕਿ ਬਿਲਕੁਲ। ਤਾਂ ਇਸ ਪਾਸੇ ਵੀ ਦੇਖਿਆ ਜਾ ਰਿਹਾ, ਇਸ ਦਾ ਸਾਈਜ਼ ਵੀ ਜਿਹੜਾ ਲਿਖਿਆ ਜਾ ਰਿਹਾ ਫਿਲਹਾਲ।
5 ਫੁੱਟ 3.5 ਇੰਚ।
ਤਾਂ ਤੁਸੀਂ ਦੇਖ ਸਕਦੇ ਹੋ,
5 8।
ਤਾਂ ਫਿਲਹਾਲ ਮਿੰਤੀ ਕੀਤੀ ਗਈ ਆ, ਮਿੰਤੀ ਕਰ ਲਈ ਗਈ ਆ, ਮਿੰਤੀ ਹੋ ਚੁੱਕੀ ਆ। ਹੁਣ
ਬਸ ਬਸ, ਹੋਰ ਨਹੀਂ ਹੈਗਾ ਕੋਈ ਐਵੇਂ।
ਮਿੰਤੀ ਹੋ ਚੁੱਕੀ ਆ। ਫਾਈਨਲ ਕੀ ਨਿਕਲਦਾ, ਕੀ ਮਿੰਤੀ ਆ, ਕੀ ਮਿੰਤੀ ਆ, ਉਹ ਦੇਖਿਆ ਜਾਏਗਾ ਕਿ ਕਿਹੜਾ ਵੱਡਾ ਹੈ, ਕਿਹੜਾ ਛੋਟਾ ਹੈ, ਕਿਸ ਨੇ ਪੂਰੇ ਟਾਈਮ ਦੇ ਲਈ ਉੱਪਰ ਚੜਾ ਕੇ ਰੱਖਿਆ, ਉਸ ਦਾ ਹਜੇ ਕਲੀਅਰ ਹੋਏਗਾ, ਹੁਣੇ ਕਲੀਅਰ ਹੋਏਗਾ, ਹੁਣੇ ਕਲੀਅਰ ਹੋਏਗਾ, ਕਿਉਂਕਿ ਇੱਕ ਪਤੰਗ ਦਾ ਹੋਰ ਗੱਲ ਕੀਤੀ ਜਾ ਰਹੀ ਹੈ। ਫਿਲਹਾਲ ਹਜੇ ਡਿਕਲੇਅਰ ਨਹੀਂ ਕੀਤਾ ਗਿਆ। ਫਿਲਹਾਲ ਪੁੱਛ ਲੈਂਦੇ ਹਾਂ ਇਹਨਾਂ ਦੇ ਅਧਿਕਾਰੀਆਂ ਦੇ ਵੱਲੋਂ ਵੀ ਕਿ ਹੋਰ ਕੋਈ ਲਾਸਟ ਰਹਿੰਦਾ ਜਾਂ ਨਹੀਂ ਰਹਿੰਦਾ। ਜੱਜਿਸ ਇੱਥੇ ਬੈਠੇ ਨੇ। ਸਰ, ਕੋਈ ਰਹਿੰਦਾ ਪਤੰਗ ਹੋਰ ਬਚਿਆ ਕਿ ਨਹੀਂ?
ਨਹੀਂ, ਕੋਈ ਨਹੀਂ ਹੋਰ ਬਚਿਆ ਜੀ।
ਫਾਈਨਲ ਹੋ ਗਿਆ ਜੀ?
ਹਾਂਜੀ, ਫਾਈਨਲ।
ਸਾਈਜ਼ ਮਾਪ ਲਿਆ ਜੀ?
ਹਾਂਜੀ, ਰਿਜ਼ਲਟ ਹੋਲਡ ਕੀਤਾ ਜੀ ਹਲੇ।
ਰਿਜ਼ਲਟ ਹੋਲਡ ਕੀਤਾ। ਕੀ ਲੱਗਦਾ ਜੀ,
ਹਾਂਜੀ
ਸਰ, ਥੋੜ੍ਹੇ ਚਿਰ ਬਾਅਦ ਯੂਰੀ ਕੋਲੇ ਜਾਊਗਾ, ਉੱਥੇ ਰਿਜ਼ਲਟ ਜਿਹੜਾ ਬਣਾ ਕੇ ਉਹਨਾਂ ਨੂੰ ਸਕੁਅਰ ਫੁੱਟ 'ਚ ਜਿਹੜਾ ਕਰਕੇ ਨਾ ਤੇ ਉਹਦਾ ਰਿਜ਼ਲਟ ਬਾਅਦ ਚ ਅਨਾਉਂਸ ਕਰ ਦਿੱਤਾ ਜਾਊ।
ਰਿਜ਼ਲਟ ਆਇਆ ਹੈ? ਵੈਸੇ ਆਏਗਾ,
ਆਏਗਾ, ਆਏਗਾ ਸਰ, ਹਾਲੇ ਟਾਈਮ ਲੱਗੂਗਾ।
ਹਾਂ, ਟਾਈਮ ਲੱਗ ਸਕਦਾ, ਲੇਕਿਨ 2 ਲੱਖ ਦਾ ਫਾਈਨਲ ਆ ਨਾਮ ਵਾਲਾ, ਮਤਲਬ ਅੱਜ ਹੀ ਦਿੱਤਾ ਜਾਏਗਾ, ਉਮੀਦ ਆ।
ਹੋਊਗਾ ਜੀ, ਹੋਏਗਾ। ਹਾਂ, ਉਹ ਤਾਂ ਅੱਜ ਹੀ ਦਾ।
ਅਗਰ ਕੋਈ ਫਾਈਨਲ ਰਿਜ਼ਲਟ ਆਉਂਦਾ, ਨਾਮ ਤਾਂ ਦਿੱਤਾ ਹੀ ਜਾਏਗਾ ਨਾ।
ਹਾਂਜੀ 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 ਫਿਰ ਤਾਂ ਦਿੱਤਾ ਦੇਣਾ ਬਣਦਾ ਹੀ ਹੈ ਜੀ।
ਹਾਂ, ਇਹਦੇ 'ਚ ਤਾਂ ਫਿਲਹਾਲ ਮਤਲਬ ਤੁਹਾਡੀਆਂ ਕੰਡੀਸ਼ਨਾਂ ਕੰਪਲੀਟ ਹੋ ਚੁੱਕੀਆਂ ਨੇ ਜੋ ਤੁਹਾਡੇ
ਹਾਂਜੀ ਹਾਂਜੀ, ਕੋਈ ਕਾਰਨ।
ਹਾਂਜੀ, ਸਾਡੇ ਉਹ ਅਸੀਂ ਕਰ ਲਿਆ ਕੰਪਲੀਟ ਜੀ।
ਮਾਪਦੰਡ ਸੀਗੇ। ਬਿਲਕੁਲ। ਤਾਂ ਵਰੁਣ ਜੀ ਨਾਲ ਗੱਲ ਕਰ ਲੈਂਦੇ ਆ। ਵਰੁਣ ਜੀ, ਪਲੀਜ਼ ਪਲੀਜ਼ ਥੋੜੀ ਜਾਣਕਾਰੀ ਦਿਓ, ਕੀ ਬਣਿਆ, ਕੀ ਕੀਤਾ?
ਸਰ, ਇਸ ਵੇਲੇ ਰਿਜ਼ਲਟ ਮੇਰੇ ਜੱਜਿਸ ਕੋਲ ਆ ਗਿਆ। ਇੱਕ ਵਾਰ ਏਰੀਆ ਜਿਹੜਾ ਹੈਗਾ ਦੁਬਾਰਾ ਇੱਕ ਵਾਰ ਦੇਖ ਕੇ ਜੋ ਵੀ ਡਿਸੀਜਨ ਹੋਏਗਾ, ਉਹ ਮੇਰੇ ਕੋਲ ਆਏਗਾ।
ਉਹ ਕਹਿੰਦੇ ਹੋਲਡ ਤੇ ਰਿਜ਼ਲਟ ਰੱਖਤਾ, ਕਹਿੰਦੇ ਅਸੀਂ ਮਾਪ ਲਿਆ ਸਾਰਾ, ਰਿਜ਼ਲਟ ਹੋਲਡ ਤੇ ਆ, ਕਹਿੰਦੇ ਕੁਝ ਸਮੇਂ ਤੱਕ ਅਸੀਂ ਰਿਜ਼ਲਟ ਦਿਆਂਗੇ।
ਜਿਵੇਂ ਪ੍ਰਸ਼ਾਸਨ ਨੂੰ। ਹਾਂਜੀ, ਬਿਲਕੁਲ ਬਿਲਕੁਲ, ਕਿਉਂਕਿ ਸਾਨੂੰ ਕਿਉਂਕਿ ਪਹਿਲੇ ਗਰੁੱਪ ਦਾ ਵੀ ਇੱਕ ਹੋ ਚੁੱਕਿਆ ਇਵੈਂਟ, ਇਹ ਦੂਸਰਾ ਗਰੁੱਪ ਸੀਗਾ।
ਅਨਾਉਂਸ 2 ਲੱਖ ਦੇ ਦਿੱਤਾ ਜਾਏਗਾ ਅੱਜ।
ਕੀ ਟਰਮਸ ਐਂਡ ਕੰਡੀਸ਼ਨ ਹੈ, ਕਿਹਦੇ ਹਿਸਾਬ ਤੇ ਕਿਸ ਦੇ ਕੀ ਕੀਤਾ, ਕਿਉਂਕਿ ਜੱਜਿਸ ਸਾਰਾ ਇੱਥੇ ਦੇਖ ਰਹੇ ਸੀਗੇ।
ਤੇ ਮੈਂ ਤੁਹਾਡੇ ਤੋਂ ਥਰੂ ਇਹੀ ਕਵਾਂਗਾ ਕਿ ਇੱਕ ਵਾਰ ਜਦ ਹੋਲਡ ਹੈਗਾ ਡਿਸੀਜਨ ਤੇ ਅਸੀਂ ਇੱਕ ਵਾਰ ਡਿਸਕਸ਼ਨ ਕਰ ਲੈਂਦੇ ਹਾਂ, ਉਹਦੇ ਹਿਸਾਬ ਤੇ ਜੋ ਵੀ ਬੈਸਟ ਹੋਏਗਾ ਅਸੀਂ ਤੁਹਾਨੂੰ ਐਜ਼ ਸੂਨ ਐਜ਼ ਪੋਸੀਬਲ ਦੱਸ ਦਾਂਗੇ।
ਬਿਲਕੁਲ, 2 ਲੱਖ ਦਾ ਰਿਜ਼ਲਟ ਹੋਲਡ ਕਰ ਦਿੱਤਾ ਗਿਆ। 2 ਲੱਖ ਰੁਪਇਆ ਕਹਿੰਦੇ ਮਿਲੇਗਾ ਜ਼ਰੂਰ, ਅੱਜ ਹੀ ਮਿਲੇਗਾ, ਅੱਜ ਹੀ ਲੈ ਕੇ ਜਾਣਗੇ, ਪਰ ਫਿਲਹਾਲ ਰਿਜ਼ਲਟ ਹੋਲਡ ਆ। ਤਾਂ ਕੁਝ ਸਮੇਂ ਤੱਕ ਸਰ ਕੋਈ ਆਈਡੀਆ ਸਮੇਂ ਦਾ ਲੱਗ ਸਕਦਾ? ਮਾੜਾ ਮੋਟਾ ਸਾਨੂੰ ਆਈਡੀਆ ਜਿਹਾ ਦੇ ਦਿੰਦੇ ਜੀ, ਆਈਡੀਆ ਜਿਹਾ, ਆਈਡੀਆ ਕੋਈ 10-15 ਮਿੰਟ 'ਚ ਹੋ ਸਕਦਾ?
ਨਹੀਂ, ਬਸ ਉਹ ਸਰ ਨਾਲ ਗੱਲ ਕਰਕੇ ਉਸ ਤੋਂ ਬਾਅਦ, ਹਾਂਜੀ, ਫਾਈਨਲ ਰਿਜ਼ਲਟ ਦੇਣਾ।
10-15 ਮਿੰਟ 'ਚ ਹੋ ਸਕਦਾ?
ਉਹ ਸਰ ਡਿਸਕੁਆਲੀਫਾਈ ਹੋ ਗਏ ਸੀ।
10-15 ਮਿੰਟ 'ਚ ਹੋ ਜਾਊਗਾ ਜੀ ਲੱਗਦਾ?
ਹੁਣ
ਅੰਦਾਜ਼ਾ ਜਾਂ ਲਾ ਲਈਏ ਇੰਨੇ 'ਚ ਡਿਸਕਸ ਹੋ ਜਾਊਗਾ।
ਕਹਿ ਨਹੀਂ ਸਕਦੇ ਜੀ ਹੁਣ ਕਿੰਨਾ ਕੁ ਟਾਈਮ ਲੱਗ ਜਾਵੇ।
ਡੀਸੀ ਸਾਹਿਬ ਕੋਲੇ ਜਾ ਰਿਹਾ, ਡੀਸੀ ਸਾਹਿਬ ਕੋਲੇ ਉਹੀ ਕਰਨਗੇ।
ਹਾਂਜੀ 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 ਨਹੀਂ ਨਹੀਂ, ਸਾਡੀ ਯੂਰੀ ਕੋਲੇ ਚੱਲਦੇ ਹਾਂ।
ਅੱਛਾ, ਤੁਹਾਡੀ ਟੀਮ ਬਣੀ ਹੋਈ ਆ।
ਹਾਂਜੀ ਹਾਂਜੀ ਹਾਂਜੀ।
ਹਾਂਜੀ।
ਅੱਛਾ, ਤਾਂ ਰਿਜ਼ਲਟ ਜਿਹੜਾ ਉਹ ਇੱਧਰ ਜਾਂਦਾ ਦਿਖਾਈ ਦੇ ਰਿਹਾ। ਰਿਜ਼ਲਟ ਹੋਲਡ ਤੇ ਆ, ਮਾਪਦੰਡ ਸਾਰੇ ਲੈ ਲਏ ਆ, ਮਿੰਤੀ ਕਰ ਲਈ ਆ। ਇੱਥੇ ਇੱਕ ਇਹਨਾਂ ਪੇਪਰਾਂ ਦੇ ਵਿੱਚ ਆ ਲਿਖ ਲਿਆ ਗਿਆ, ਇਹਨਾਂ ਪੇਪਰਾਂ ਦੇ ਵਿੱਚ ਮਾਪ ਲਿਆ ਗਿਆ, ਇਹਨਾਂ ਪੇਪਰਾਂ ਦੇ ਵਿੱਚ ਜੱਜਸ ਦੇ ਵੱਲੋਂ। ਜੱਜਸ ਦੀ ਪੂਰੀ ਟੀਮ ਜਿਹੜੀ ਆ ਉਹ ਆਪਣੀ ਉੱਪਰਲੀ ਟੀਮ ਕੋਲੇ ਜਾ ਰਹੇ ਨੇ, ਜਿੱਥੇ ਡਿਸਕਸ ਕੀਤਾ ਜਾਏਗਾ, ਫਾਈਨਲ ਦੇਖਿਆ ਜਾਏਗਾ ਕਿਸ ਨੂੰ ਪੈਸੇ, ਕਿਸ ਦੇ ਖਾਤੇ ਕਿਸ ਨੂੰ ਪੈਸੇ ਦੇਣੇ ਨੇ, ਕੌਣ ਜਿੱਤਿਆ ਹੈ। ਰਿਜ਼ਲਟ ਉਹ ਦੱਸਣਗੇ। ਫਿਲਹਾਲ ਇਹਨਾਂ ਦੇ ਵੱਲੋਂ ਮਾਪਦੰਡ ਲੈ ਲਏ ਗਏ ਨੇ। ਫਿਲਹਾਲ ਜਿਹੜੇ ਪਾਰਟਿਸਪੇਟ ਜਿਨ੍ਹਾਂ ਨੇ ਕੀਤਾ ਉਹ ਮੌਜੂਦਾ ਉੱਥੇ ਹੀ ਨੇ। ਫਿਲਹਾਲ ਹਜੇ ਪੁਸ਼ਟੀ ਥੋੜੀ ਦੇਰ ਦੇ ਵਿੱਚ ਹੋ ਜਾਏਗੀ ਕਿ ਕਿਸ ਦੀ ਝੋਲੀ ਦੇ ਵਿੱਚ ਨਾਮ ਪੈਂਦਾ, ਕਿਸ ਜਗ੍ਹਾ ਤੇ ਕਿਸ ਵਿਅਕਤੀ ਦਾ ਨਾਮ ਹੈ, ਕਿਸ ਨੂੰ ਦਿੱਤਾ ਜਾਂਦਾ ਹੈ। ਇਸੇ ਗਰਾਊਂਡ ਦੇ ਵਿੱਚ ਹੀ ਦੱਸਿਆ ਜਾ ਰਿਹਾ ਕਿ ਨਾਮ ਜਿਹੜਾ ਕੀ ਆ ਦਿੱਤਾ ਜਾਏਗਾ, ਡਿਲੀਵਰ ਕੀਤਾ ਜਾਏਗਾ। ਜਿਹੜੇ ਪੈਸੇ ਨੇ ਇਸੇ ਜਗ੍ਹਾ ਤੇ ਆ ਕੇ ਇਹਨਾਂ ਨੂੰ ਦੇ ਦਿੱਤੇ ਜਾਣਗੇ। ਦੇਖਦੇ ਹਾਂ ਹੁਣ ਕਿਹੜਾ ਵਿਅਕਤੀ ਇਹ ਨਾਮ ਨੂੰ ਜਿੱਤਦਾ ਹੈ। ਕੁਝ ਸਮੇਂ ਤੱਕ ਰਿਜ਼ਲਟ ਜਿਹੜਾ ਉਹ ਅਨਾਉਂਸ ਹੁੰਦਾ ਹੈ।